ਕੱਢਿਆ, ਮਾਰ ਕੁੱਟ ਕੇ ਬਾਹਰ ਕੱਢਿਆ ਘਰੋਂ ਵਾਦਿਆਂ ਘਰ ਵਾਲਿਆਂ ਨੇ, ਕਿਉਂਕਿ ਕਹਿੰਦੇ ਕਿ ਮੇਰੇ ਤੇ ਸੁੱਤੀ ਸਿਰ ਤੇ ਭਾਰ ਹੀ ਹੋ। ਹੁਣ ਇੱਕ ਮੇਰੀ ਵਿਆਹ ਹੋ ਗਿਆ, ਹੁਣ ਮੈਂ ਘਰ ਆ ਬਹਿ ਗਈ, ਇਹਦਾ ਮਤਲਬ ਇਹ ਥੋੜੀ ਹੈ ਕਿ ਮੈਂ ਹੁਣ ਉਹਨਾਂ ਵਾਸਤੇ ਭਾਰ ਬਣ ਗਈ। ਦੋ ਬੁਰਕੇ ਰੋਟੀ ਨਹੀਂ ਦੇ ਸਕਦੇ ਹੈਂ, ਦੋ ਬੁਰਕੇ ਰੋਟੀ ਨਹੀਂ ਦੇ ਸਕਦੇ, ਘਰ ਦਾ ਸਾਰਾ ਕੰਮ ਕਰਾਂ, ਪੋਚੇ ਲਾਵਾਂ, ਸਫਾਈਆਂ ਕਰਾਂ, ਕਿਉਂ ਮੇਰਾ ਇੰਨਾ ਹੱਕ ਨਹੀਂ ਕਿ ਮੈਂ ਆਪਣੇ ਕੱਪੜੇ ਵੀ ਕੁਛ
ਹਾਂ ਭੈਣੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਆ ਭੈਣ? ਜਿਉਂਦੇ ਬਾਬਾ ਨਾਨਕ ਮਿਹਰ ਕਰੇ।
ਤੁਹਾਡੀ ਕਿਰਪਾ ਨਾਲ ਸਭ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਅਕਾਲ ਮੂਰਤੀ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਸੱਚ ਹੋਸੀ ਸੱਚ।
ਚੱਲ ਆ ਜਾ, ਦੱਸ ਕਿੱਥੋਂ ਆਈ ਹੈ ਤੂੰ? ਹੈ ਗੁਰਦਾਸਪੁਰ ਤੋਂ ਆਈ।
ਗੁਰਦਾਸਪੁਰ ਤੋਂ।
ਤੇਰੇ ਨਾਲ ਕੌਣ ਆਇਆ?
ਕੋਈ ਵੀ ਨਹੀਂ, ਹੁਣ ਮੈਂ ਠੀਕ ਠਾਕ ਆ ਤੇ ਛੱਡ ਦਿੱਤਾ ਸਰ ਮੈਡੀਸਿਨ ਵਗੈਰਾ ਖਾਣੀ, ਠੀਕ ਠਾਕ ਆ, ਪ੍ਰੋਪਰ।
ਚੱਲ ਵੈਰੀ ਗੁੱਡ, ਚਲ
ਪ੍ਰੋਪਰ ਠੀਕ ਠਾਕ ਆ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ, ਬਾਬੇ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੋਈ ਹੈ ਮੇਰੇ ਤੇ, ਬਹੁਤ ਜ਼ਿਆਦਾ। ਸਭ ਕੁਝ ਮੈਂ ਬਾਬਾ ਜੀ ਨੂੰ ਆਪਣਾ ਮੰਨਣਾ ਚਾਹੁੰਦੀ ਆ ਬਸ।
ਠੀਕ ਹੋ ਗਈ ਮੇਰੀ ਭੈਣ।
ਮੇਰੇ ਵਾਸਤੇ ਸਭ ਕੁਝ ਮੇਰੇ ਬਾਬਾ ਜੀ, ਮੇਰੇ ਮਾਂ ਵੀ, ਮੇਰੇ ਪਿਓ ਵੀ, ਸਾਰਿਆਂ ਨੇ ਮੈਨੂੰ ਧਿਕਾਰਿਆ, ਸਾਰਿਆਂ ਨੇ ਮੈਨੂੰ ਘਰੋਂ ਧੱਕੇ ਮਾਰ ਮਾਰ ਕੇ ਬਾਹਰ ਕੱਢਿਆ, ਮਾਰ ਕੁੱਟ ਕੇ ਬਾਹਰ ਕੱਢਿਆ ਘਰੋਂ ਵਾਦਿਆਂ ਘਰ ਵਾਲਿਆਂ ਨੇ, ਕਿਉਂਕਿ ਕਹਿੰਦੇ ਕਿ ਮੇਰੇ ਤੇ ਸੁੱਤੀ ਸਿਰ ਤੇ ਭਾਰ ਹੀ ਹੋ। ਹੁਣ ਇੱਕ ਮੇਰੀ ਵਿਆਹ ਹੋ ਗਿਆ, ਹੁਣ ਮੈਂ ਘਰ ਆ ਬਹਿ ਗਈ, ਇਹਦਾ ਮਤਲਬ ਇਹ ਥੋੜੀ ਹੈ ਕਿ ਮੈਂ ਹੁਣ ਉਹਨਾਂ ਵਾਸਤੇ ਭਾਰ ਬਣ ਗਈ। ਦੋ ਬੁਰਕੇ ਰੋਟੀ ਨਹੀਂ ਦੇ ਸਕਦੇ ਹੈਂ, ਦੋ ਬੁਰਕੇ ਰੋਟੀ ਨਹੀਂ ਦੇ ਸਕਦੇ, ਘਰ ਦਾ ਸਾਰਾ ਕੰਮ ਕਰਾਂ, ਪੋਚੇ ਲਾਵਾਂ, ਸਫਾਈਆਂ ਕਰਾਂ, ਕਿਉਂ ਮੇਰਾ ਇੰਨਾ ਹੱਕ ਨਹੀਂ ਕਿ ਮੈਂ ਆਪਣੇ ਕੱਪੜੇ ਵੀ ਕੁਛ ਕਹਿ ਸਕਾਂ ਕਿ ਮੈਨੂੰ ਕੱਪੜੇ ਲੈ ਦਿਓ, ਮੈਨੂੰ ਕੋਈ ਚੀਜ਼ ਲੈ ਦਿਓ? ਇੰਨਾ ਹੱਕ ਨਹੀਂ ਮੇਰਾ ਬਣਦਾ? ਮੈਂ ਬਾਹਰ ਜਾ ਕੇ ਕਹਿਣਾ ਹੁਣ ਮਾਂ ਵਾ, ਪਿਓ ਵਾ, ਪੁੱਤ ਵਾ, ਉਹ ਘਰ ਦਾ ਕੰਮ ਨਹੀਂ, ਘਰ ਬੈਠੇ ਰਹਿੰਦੇ 24 ਘੰਟੇ, ਕੰਮ ਨਹੀਂ ਕਰਦੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਬਾਹਰ ਜਾ ਕੇ ਕੰਮ ਕਰਨ?
ਚੱਲ ਬਸ ਬਸ, ਗੁੱਸਾ ਨਹੀਂ ਕਰਨਾ, ਬਸ। ਤੈਨੂੰ ਸੂਟ ਅਸੀਂ ਲੈ ਕੇ ਦਿੰਨੇ ਆ ਭੈਣ ਨੂੰ, ਅਸੀਂ ਆਪਣੀ ਨੂੰ ਦੋ।
ਹਾਂ, ਮੈਂ ਆਪਣੀ ਮਰਜ਼ੀ ਦਾ ਵਿਆਹ ਕਰਾਉਣਾ ਚਾਹੁੰਦੀ ਆ। ਮੈਂ ਹੁਣੇ ਤੋਲੇ ਦਾ, ਮੈਂ ਆਪਣੀ ਮਰਜ਼ੀ।
ਬਸ ਕੋਈ ਨਾ, ਮੰਮੀ ਪਾਪਾ ਦੀ ਗੱਲ ਮੰਨਣੀ ਹੈ, ਕੋਈ ਨਾ, ਕੋਈ ਨਾ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ। ਮੈਂ ਸਮਝਾਉਂਗਾ ਤੇਰੇ ਮੰਮੀ ਪਾਪਾ ਨੂੰ। ਇਹਦੇ ਘਰੇ ਗੱਲ ਕਰਨੀ ਅਸੀਂ, ਚੇਤੇ ਕਰਾਈ। ਬਿਠਾ ਇਹਨੂੰ ਉੱਥੇ, ਬੈਠ, ਚੱਲ ਪੁੱਤ, ਚੱਲ ਬੈਠ ਉੱਥੇ, ਬੈਠ। ਹੋਰ ਭਾਈ ਤਕੜੀ ਹੈ? ਹਾਂ, ਤੁਸੀਂ ਦੱਸੋ ਕੀ ਕਹਿੰਦੇ ਹੋ?
ਮੈਂ ਇਹਦੇ ਪਾਪਾ ਸ਼ਰਾਬ ਪੀਂਦਾ ਜੀ, ਸਾਨੂੰ ਖਰਚਾ ਤੇ ਦਿੰਦਾ ਨਹੀਂ ਹੈਗਾ। ਅਸੀਂ ਬੱਚੇ ਦੀ ਪੈਨਸ਼ਨ ਨਾਲ ਗੁਜ਼ਾਰਾ ਕਰਦੇ ਹਾਂ।
ਠੀਕ ਹੈ, ਰਾਸ਼ਨ ਲਾ ਦਈਏ ਤੁਹਾਡਾ?
ਹਾਂਜੀ, ਲਗਾ ਦਿਓ। ਕਿਸੇ ਗੁਰਦੁਆਰੇ ਲੈਂਦੇ ਹਾਂ, ਕੁਰੂਕਸ਼ੇਤਰ ਰਹਿੰਦੇ ਹਾਂ, ਕੁਰੂਕਸ਼ੇਤਰ।
ਰਾਸ਼ਨ ਲਗਵਾ ਦਿੰਦੇ ਹਾਂ। ਕੁਰੂਕਸ਼ੇਤਰ। ਕੋਈ ਨਾ ਭੈਣੇ, ਤੁਸੀਂ ਕੈਂਪ ਤੇ ਤਾਂ ਆਉਣਾ ਹੀ ਹੁੰਦਾ।
ਹਾਂਜੀ, ਹਾਂ, ਅਸੀਂ ਬੱਚਿਆਂ ਦੀ ਪੈਨਸ਼ਨ ਨਾਲ ਆਉਂਦੇ ਹਾਂ।
ਰਾਸ਼ਨ ਦੇ ਦਿਆ ਕਰਾਂਗੇ, ਇਹਨਾਂ ਦੇ ਲੀੜੇ ਕੱਪੜੇ ਦੇ ਦਿਆ ਕਰਾਂਗੇ ਅਸੀਂ ਇਹਨਾਂ ਨੂੰ ਮੰਥਲੀ। ਕੋਈ ਗੱਲ ਨਹੀਂ, ਅਸੀਂ ਜੋ ਕਰ ਸਕਦੇ ਹਾਂ ਕਰਾਂਗੇ। ਤੂੰ ਸਾਡੀ ਭੈਣ ਆ, ਫਿਕਰ ਨਹੀਂ ਕਰਨਾ, ਅਸੀਂ ਤੇਰੇ ਨਾਲ ਆ। ਤੇਰੇ ਘਰੇ ਰੱਬ ਜੰਮਿਆ ਹੋਇਆ ਇਹ ਧੀਆਂ, ਤੇਰਾ ਪੁੱਤ ਅਸੀਂ ਹੋਣਗੇ ਬਾਬਾ ਨਾਨਕ ਨੇ।
ਅਸੀਂ ਆਉਂਦੇ ਹਾਂ, ਸਾਡੇ ਬੱਚੇ ਠੀਕ ਹੋ ਜਾਣ।
ਇਹ ਕਿਤੇ ਕੋਈ ਮਾਰ ਗਿਆ ਕਿਤੇ
ਤੂੰ ਦੇਖ ਜਾ, ਤੂੰ
ਹਾਂ ਮੈਂ।
ਦੇਖੀ ਤੂੰ। ਹਾਂ ਬਾਪੂ, ਓ ਬਾਪੂ, ਕੀ ਹਾਲ ਨੇ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਥੋਂ ਆਇਆ ਬਾਪੂ, ਕਿੱਥੋਂ ਆਇਆ?
ਟਾਂਗਰੇ ਤੋਂ ਆਏ।
ਟਾਂਗਰੇ
ਜ਼ਿਲ੍ਹਾ, ਹਾਂਜੀ, ਟਾਂਗਰੇ।
ਆ ਰੋਡ ਦੇ ਉੱਤੇ ਹੀ ਆ। ਕਿੰਨੇ ਕੁ ਟਾਈਮ ਤੋਂ ਐ ਕਰ ਰਿਹਾ ਬਾਪੂ?
ਤੇ 7-8 ਸਾਲ ਹੋ ਹੀ ਗਏ ਭਾਜੀ।
ਐਂ ਕਰੀ ਜਾਂਦਾ?
ਹਾਂਜੀ।
ਜਿਵੇਂ ਆਹ ਹੁਣ ਕਰ ਰਿਹਾ ਭਾਜੀ। ਫੇਰ ਬੰਨ ਕੇ ਰੱਖਦੇ?
ਹਾਂਜੀ ਬਾਬਾ ਜੀ, ਕੁੱਟ ਮਾਰ ਕੁੱਟ ਬੜੀ ਕਰਦਾ।
ਬੰਨ ਕੇ ਰੱਖਦੇ ਹੋ ਫਿਰ?
ਨਹੀਂ, ਬੰਨਿਆ ਨਹੀਂ ਬਾਬਾ ਜੀ, ਏਦਾਂ ਆਪ ਹੀ ਹੈਂਡਲ ਕਰਨਾ ਪੈਂਦਾ।
ਬੱਚੇ ਕਿੰਨੇ?
ਬਾੜ।
ਕਿੱਥੇ ਕਾਕੇ? ਅੱਛਾ, ਤੂੰ ਵੀ ਕਾਕੇ। ਜੇ ਆਪਾਂ ਇਹਨੂੰ ਦਾਖਲ ਕਰੀਏ, ਇੱਥੇ ਨਾਲ ਰਹਿਣਾ ਪਊ ਤੁਹਾਨੂੰ ਇੱਕ ਜਣੇ ਨੂੰ। ਇਹਨੂੰ ਆਪਾਂ ਨਾ 10-12 ਦਿਨਾਂ ਵਾਸਤੇ ਇੱਥੇ ਦਾਖਲ ਕਰਦੇ ਆ।